ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel ਅਮਰਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਗੁਰਦੁਆਰਾ ਬੋਹੜੀ ਸਾਹਿਬ ਕੋਟ ਖਾਲਸਾ ਸ੍ਰੀ ਅੰਮ੍ਰਿਤਸਰ। ਪੰਦਰਾਂ ਅਗਸਤ ਦੇ ਸਬੰਧ ਵਿੱਚ ਪੰਜਾਬ ਪੁਲਿਸ ਵੱਲੋਂ ਸਖਤਾਈ ਕੀਤੀ ਜਾ ਰਹੀ ਹੈ ਅਤੇ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਗੱਲਬਾਤ ਕਰਦੇ ਹਾਂ ਪੰਜਾਬ ਪੁਲਿਸ ਦੇ ਅਫਸਰ ਨਾਲ ਜੋ ਡਿਊਟੀ ਨਿਭਾ ਰਹੇ ਆ। ਆਓ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ, ਪੰਦਰਾਂ ਅਗਸਤ ਦੇ ਸਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ, ਜੋ ਅੱਜ ਗੱਡੀਆਂ ਦੀ ਚੈਕਿੰਗ ਕੀਤੀ ਹੈ ਉਸ ਬਾਰੇ ਜ਼ਰੂਰ ਦੱਸ ਦਿਓ।
ਤੋ ਸਰ, ਸਾਡੀ ਡਿਊਟੀ ਇੱਥੇ ਬੋਹੜੀ ਸਾਹਿਬ ਚੌਂਕ ਦੇ ਵਿੱਚ ਲੱਗੀ ਆ। ਕੋਟ ਖਾਲਸਾ ਚੌਂਕੀ ਦੀ ਤਰਫ ਤੋਂ ਅਸੀਂ ਮੁਲਾਜ਼ਮ ਇੱਥੇ ਡਿਊਟੀ ਤੇ ਤੈਨਾਤ ਆ।
ਜੀ।
ਕਾਫੀ ਸਟ੍ਰਿਕਟਲੀ ਚੈਕਿੰਗ ਕੀਤੀ ਜਾ ਰਹੀ ਹੈ ਗੱਡੀਆਂ ਦੀ। ਕੋਈ ਵੀ ਸ਼ੱਕੀ ਗੱਡੀ, ਸ਼ੱਕੀ ਵਾਹਨ ਆਉਂਦਾ, ਉਹਦੀ ਪ੍ਰੋਪਰ ਅਸੀਂ ਸਰਚ ਕਰਕੇ ਪੂਰਾ ਐਡਰੈਸ ਲੈ ਕੇ ਉਹਦਾ ਫਿਰ ਉਸ ਗੱਡੀ ਨੂੰ ਅਸੀਂ ਲੀਵ ਕਰੀਦਾ। ਅਗਰ ਕੋਈ ਸ਼ੱਕੀ ਗੱਡੀ ਆ, ਉਹਨੂੰ ਅਸੀਂ ਬਾਉਂਡ ਵੀ ਕਰਦੇ ਹਾਂ ਔਰ ਫਰਦਰ ਜੇ ਕੋਈ ਹੈ ਇੱਦਾਂ ਦਾ ਕੇਸ ਤਾਂ ਉਹਦੀ ਵੈਰੀਫਿਕੇਸ਼ਨ ਕਰਕੇ ਫਿਰ ਹੀ ਅਸੀਂ ਅੱਗੇ ਜਾਣ ਦਿੰਦੇ ਹਾਂ ਜੀ ਅਗਲੇ।
ਜੀ। ਜੇਕਰ ਕੋਈ ਸ਼ਰਾਰਤੀ ਅਨਸਰ, ਜਿਸ ਤਰ੍ਹਾਂ ਕਿ ਕੱਲ ਪੰਦਰਾਂ ਅਗਸਤ ਹੈਗੀ, ਤਾਂ ਸਖਤਾਈ ਕਰਦੇ ਹੋ?
ਸ਼ਰਾਰਤੀ ਅਨਸਰ ਸਰ, ਅਸੀਂ ਚਾਰੋਂ ਤਰਫ ਦੇ ਚੌਂਕ ਆ, ਜਿਹੜੀ ਵੀ ਗੱਡੀ ਆਉਂਦੀ ਆ ਹਰੇਕ ਗੱਡੀ ਚੈੱਕ ਕਰਕੇ ਭੇਜਦੇ ਆ ਜੀ। ਤੇ ਜੇ ਕੋਈ ਸਾਨੂੰ ਸ਼ੱਕੀ ਲੱਗੇ, ਜਿਸ ਤਰ੍ਹਾਂ ਕਿਸੇ ਕੋਈ ਸਰਵਿਸ ਵੈਪਨ ਹੈਗਾ ਆ, ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕਰੀ ਆ।
ਜੀ।
ਜਿਸ ਤਰ੍ਹਾਂ ਕੱਲ੍ਹ ਪਰਸੋਂ ਦੋ ਦਿਨ ਅਸੀਂ ਗੱਡੀਆਂ ਕੁਛ ਡੱਕੀਆਂ ਵੀ ਜਿਹਨਾਂ ਕੋਲ ਸਰਵਿਸ ਵੈਪਨ ਸੀਗੇ, ਉਹਦੇ ਲਾਇਸੈਂਸ ਵਗੈਰਾ ਦੀ ਵੈਰੀਫਿਕੇਸ਼ਨ ਕਰੀਦੀ ਆ।
ਜੀ।
ਜੇ ਕੋਈ ਕਿਸੇ ਕੋਲ ਸ਼ਾਰਪ ਵੈਪਨ ਹੈਗਾ, ਉਹ ਅਸੀਂ ਜ਼ਬਤ ਵੀ ਕਰੀਦਾ ਜੀ।
ਜੀ। ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਹਾਂਜੀ, ਬਿਲਕੁਲ। ਬਿਲਕੁਲ ਸਰ, ਪੰਦਰਾਂ ਅਗਸਤ ਦਾ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਪੰਦਰਾਂ ਅਗਸਤ ਦੀਆਂ, ਔਰ ਸਾਰੀ ਜਿਹੜੀ ਸਾਡੀ ਆਵਾਮ ਆ ਖੁਸ਼ੀ ਖੁਸ਼ੀ ਪੰਦਰਾਂ ਅਗਸਤ ਦਾ ਦਿਵਸ ਮਨਾਵੇ, ਕੋਈ ਫਿਕਰ ਨਾ ਕਰਨ, ਕਿਸੇ ਤਰ੍ਹਾਂ ਦੀ ਕੋਈ ਚਿੰਤਾ ਕਰਨ। ਪੰਜਾਬ ਪੁਲਿਸ ਪੂਰੀ ਅਲਰਟ ਹੈ ਜੀ ਆਪਣੀ ਡਿਊਟੀ ਵਾਸਤੇ।
ਜੀ, ਧੰਨਵਾਦ ਜੀ।
Thank you.